ਪ੍ਰਭਾਤੀ ਮਹੱਲਾ ਤੀਜਾ ਵਿਪਹਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਪ੍ਰਸਾਦੀ ਵੇਖ ਤੂੰ।
ਸਤਿਗੁਰੂ ਤੀਜੇ ਪਾਤਸ਼ਾਹ ਦੇ ਪਾਸ ਗੋਇੰਦਵਾਲ ਸਾਹਿਬ ਵਿੱਚ ਬਹੁਤ ਸੰਗਤਾਂ ਆ ਕੇ ਨਿਹਾਲ ਹੁੰਦੀਆਂ। ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹੋਏ ਦੋ ਅਸ਼ਟਪਦੀਆਂ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਿੱਖਾਂ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਨੂੰ ਮੈਂ ਕਿੱਥੇ ਵੇਖਾਂ? ਤਾਂ ਹਜ਼ੂਰ ਉੱਤਰ ਦਿੰਦੇ ਹਨ,
ਗੁਰ ਪ੍ਰਸਾਦੀ ਵੇਖ ਤੂੰ,
ਹੇ ਭਾਈ, ਸਤਿਗੁਰਾਂ ਦੀ ਕਿਰਪਾ ਦੁਆਰਾ ਤੂੰ ਵੇਖਣਾ ਕਰ ਗੁਰਸਿੱਖ।
ਹਰਮੰਦਰ ਤੇਰੈ ਨਾਲ।
ਹਰੀ ਜਿਹੜਾ ਸਾਰਿਆਂ ਦਾ ਮੰਦਰ ਅਧਿਸ਼ਟਾਨ, ਉਹ ਤੇਰੇ ਨਾਲ ਹੈ ਭਾਈ, ਤੇਰੇ ਨਾਲ ਹੈ ਪਰਮੇਸ਼ਰ ਜਿਹੜਾ ਸਾਰਿਆਂ ਦਾ ਮੰਦਰ ਰੂਪ ਹੈ। ਤੂੰ ਮੰਦਰ ਹਮ ਨਿੱਕ ਕੀੜੇ, ਆਪਾਂ ਨਿੱਕੇ ਕੀੜਿਆਂ ਦੀ ਨਿਆਈ ਹੈ, ਉਹ ਮੰਦਰ ਦੀ ਨਿਆਈ ਹੈ, ਸਾਰਿਆਂ ਦਾ ਆਸਰਾ ਤੇ ਪ੍ਰਕਾਸ਼ ਦਾ ਰੂਪ ਹਰਮੰਦਰ ਜੋ ਹਰੀ ਹੈ, ਮੰਦਰ ਅਧਿਸ਼ਟਾਨ ਸਰੂਪ ਸਾਰਿਆਂ ਮੰਦਰਾਂ ਦੇ ਹਿਰਦਿਆਂ ਦੇ ਅੰਦਰ ਉਹ ਹਰਮੰਦਰ ਸਾਹਿਬ ਤੇਰੇ ਨਾਲ ਹੈ ਪਰਮੇਸ਼ਰ ਆਪ।
ਹਰ ਮੰਦਰ ਸਭ ਦੇ ਖੋਜੀਐ,
ਇਹ ਹਰਮੰਦਰ ਸਰੀਰ ਵੀ ਹੈ, ਇਹਨੂੰ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਹਰਮੰਦਰ ਸਤਸੰਗਤ ਵੀ ਹੈ, ਹਰਮੰਦਰ ਸੰਸਾਰ ਵੀ ਹੈ, ਗੁਰਾਂ ਦੇ ਸ਼ਬਦ ਦੁਆਰਾ ਖੋਜ ਕਰੀਏ।
ਹਰ ਨਾਮੋ ਲਿਹੋ ਸਮਾਲ।
ਹਰੀ ਅਕਾਲ ਪੁਰਖ ਦੇ ਨਾਮਾਂ ਨੂੰ ਸੰਭਾਲ ਲਓ ਹੇ ਭਾਈ ਹਿਰਦੇ ਵਿੱਚ।
ਮਨ ਮੇਰੇ ਸ਼ਬਦ ਰਪੈ ਰੰਗ ਹੋਏ।
ਹੇ ਮੇਰੇ ਪਿਆਰੇ ਮਨਾ, ਜੇ ਗੁਰੂ ਸਾਹਿਬ ਦੇ ਸ਼ਬਦ 'ਚ ਰੰਗਿਆ ਜਾਵੇ ਤਾਂ ਤੈਨੂੰ ਰੰਗ ਆਨੰਦ ਪ੍ਰਾਪਤ ਹੋਵੇ, ਚੜ੍ਹ ਜਾਵੇ ਰੰਗ ਤੈਨੂੰ ਆਨੰਦ ਪਰਮੇਸ਼ਰ ਦੇ ਦਾ।
ਸੱਚੀ ਭਗਤ ਸੱਚਾ ਹਰ ਮੰਦਰ,
ਇਹ ਸੱਚੀ ਜਿਹੜੇ ਭਗਤੀ ਕਰਦੇ ਆ ਮਹਾਰਾਜ ਦੀ, ਉਹਨਾਂ ਦਾ ਸੱਚਾ ਹਰਮੰਦਰ ਇਹ ਸਰੀਰ ਹੈ। ਇਹ ਸਰੀਰ ਹੀ ਹਰਮੰਦਰ ਹੈ, ਰੱਬ ਦੀ ਪ੍ਰਾਪਤੀ ਵਾਲਾ ਮੰਦਰ ਹੈ ਨਾ। ਚੁਰਾਸੀ ਲੱਖ ਜੂਨ ਵਿੱਚੋਂ ਵਾਹਿਗੁਰੂ ਦੀ ਪ੍ਰਾਪਤੀ ਮਨੁੱਖਾਂ ਦੇ ਕਰਕੇ ਹੋ ਸਕਦੀ ਹੈ, ਇਸ ਕਰਕੇ ਸਰੀਰ ਹਰਮੰਦਰ ਕਿਹਾ ਹੈ।
ਸੱਚੀ ਭਗਤ ਸੱਚਾ ਹਰ ਮੰਦਰ,
ਜਿਹੜੇ ਸੱਚੀ ਭਗਤੀ ਕਰਦੇ ਆ ਉਹਨਾਂ ਦਾ ਸੱਚਾ ਹਰੀ ਦਾ ਮੰਦਰ, ਆਕਾਰ ਵੀ ਉਹਨਾਂ ਦਾ ਸੱਚਾ ਹੈ ਸਰੀਰ ਦਾ।
ਪ੍ਰਗਟੀ ਸਾਚੀ ਸੋਏ।
ਉਹਨਾਂ ਅੰਦਰ ਸੱਚੇ ਪਰਮੇਸ਼ਰ ਦੀ ਸੋਭਾ ਪ੍ਰਗਟ ਹੋਇਆ ਹੀ ਹੈ ਭਗਤੀ ਰੂਪ, ਸੱਚੀ ਉਸ ਦੀ ਸੋਭਾ ਦੁਨੀਆ 'ਚ ਪ੍ਰਗਟ ਹੋ ਗਈ ਹੈ।
ਰਹਾਉ ਹਰ ਮੰਦਰ ਇਹੋ ਸਰੀਰ ਹੈ,
ਇਹ ਸਰੀਰ ਦਾ ਨਾਮ ਵਿਅਸ਼ਟੀ ਉਪਾਧੀ ਦੁਆਰਾ ਕਹਿੰਦੇ ਭਾਈ ਭਿੰਨ ਭਿੰਨ ਜਿਹੜੀਆਂ ਦੇਹਾਂ, ਇਹ ਸਰੀਰ ਵੀ ਪਰਮੇਸ਼ਰ ਦਾ ਮੰਦਰ ਹੈ, ਉਹਦੀ ਪ੍ਰਾਪਤੀ ਦਾ ਕਾਰਨ ਹੋਣੇ ਤੇ
ਗਿਆਨ ਰਤਨ ਪ੍ਰਗਟ ਹੋਏ।
ਇਹਦੇ 'ਚ ਜੇ ਪਰਮੇਸ਼ਰ ਦਾ ਗਿਆਨ ਰੂਪੀ ਰਤਨ ਪ੍ਰਗਟ ਹੋ ਜਾਵੇ ਤਾਂ ਇਹ ਸਰੀਰ ਹੀ ਰੱਬ ਦੀ ਪ੍ਰਾਪਤੀ ਵਾਲਾ ਹਰਿਮੰਦਰ ਸਾਹਿਬ ਹੈ।
ਮਨਮੁਖ ਮੂਲ ਨਾ ਜਾਣਨੀ,
ਜਿਹੜੇ ਮਨਮੁਖ ਲੋਕ ਹੈ ਮੂਲ ਉੱਕਾ ਹੀ ਕਦਾਚਿਤ ਜਾਣਦੇ ਨਹੀਂ ਹਨ।
ਮਾਨਸ ਹਰ ਮੰਦਰ ਨਾ ਹੋਏ।
ਉਹ ਕਹਿੰਦੇ ਮਨੁੱਖਾਂ ਦੇ ਨਹੀਂ ਹਰਿਮੰਦਰ ਹੋ ਸਕਦੀ।
ਹਰਿਮੰਦਰ ਹਰਿ ਜੀਉ ਸਾਜਿਆ,
ਹੇ ਭਾਈ, ਹਰਿਮੰਦਰ ਸਾਹਿਬ ਇਹ ਮਨੁੱਖਾ ਜਨਮ ਵਾਹਿਗੁਰੂ ਨੇ ਆਪ ਦੀ ਪ੍ਰਾਪਤੀ ਵਾਸਤੇ ਸਜਾਇਆ ਹੈ।
ਰਖਿਆ ਹੁਕਮ ਸਵਾਰ।
ਹੁਕਮ ਦੁਆਰਾ ਇਹਨੂੰ ਸਵਾਰ ਕੇ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਹੁਕਮ ਦੁਆਰਾ ਔਗਣ ਨਹੀਂ ਰੱਖ ਜਿਨ੍ਹਾਂ ਦੇ ਅੰਦਰ ਹਨ, ਜਿਸ ਦੇ ਅੰਦਰ ਮਹਾਰਾਜ ਸਾਹਿਬ ਦਾ ਜਸ ਦਾ ਚੰਦੋਆ ਤਾਣਿਆ ਹੋਇਆ ਹੈ ਅਤੇ ਜਿਸ ਦੇ ਅੰਦਰ ਸਾਧ ਸੰਗਤ ਜੀ ਨਿਸ਼ਚਾ ਰੂਪੀ ਥੜਾ ਬਣਿਆ ਹੋਇਆ ਹੈ, ਜਿਸ ਦੇ ਅੰਦਰ ਭਾਵ ਭਗਤੀ ਰੂਪ Kirtan ਦਾ ਸਮਾਨ ਹੈ, ਸਰਵਣ ਮਨਨ ਆਦਿਕ Kirtan ਦਾ ਸਮਾਨ ਹੈ, ਅਤੇ ਜਿਨ੍ਹਾਂ ਦੇ ਅੰਦਰ ਗਿਆਨ ਦੀ ਰੋਸ਼ਨੀ ਹੈ ਅਤੇ ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਆਪਣੀ ਭਾਵਨਾ ਰੂਪ ਵਿਛਾਈ ਹੈ ਸੁੰਦਰ, ਉੱਥੇ ਸ਼ਬਦ ਰੂਪ ਹੋ ਕੇ ਮਹਾਰਾਜ ਸਾਹਿਬ ਆਪ ਪ੍ਰਤੱਖ ਹੁੰਦੇ ਹਨ, ਵਾਸ ਕਰਦੇ ਹੈ, ਇਉਂ ਹਰਿਮੰਦਰ ਬਣਦਾ ਹੈ।
ਰਖਿਆ ਹੁਕਮ ਸਵਾਰ।
ਹੁਕਮ ਦੁਆਰਾ ਜਿਨ੍ਹਾਂ ਨੂੰ ਸਵਾਰ ਕੇ ਰੱਖਿਆ, ਵਾਸ਼ਨਾ ਦੇ ਜਾਲੇ ਜਿਨ੍ਹਾਂ ਲਾਤੇ ਹੈ, ਮੋਹ ਭਰਮ ਆਦਿਕਾਂ ਦਾ ਹਨੇਰਾ ਜਿਨ੍ਹਾਂ ਨੂੰ ਚੱਕ ਦਿੱਤਾ ਹੈ, ਗੁਰਾਂ ਦੇ ਸ਼ਬਦ ਦਾ ਸ਼ਮਾਦਾਨ ਜਗਾ ਦਿੱਤਾ ਹੈ ਅਤੇ ਕੜਾਹ ਪ੍ਰਸ਼ਾਦ ਦੀ ਨਿਆਈ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਭਗਤੀ ਖੰਡ ਹੈ ਅਤੇ ਗਿਆਨ ਰੂਪੀ ਮੈਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਸੰਤੋਖ ਰੂਪੀ ਘਿਓ ਹੈ, ਐਸਾ ਤਨਮੇਲ ਦਾ ਕੜਾਹ ਪ੍ਰਸ਼ਾਦ ਬਣਾ ਕੇ ਜਿਨ੍ਹਾਂ ਨੇ ਹੁਕਮ ਦੁਆਰਾ ਮਹਾਰਾਜ ਨੂੰ ਅਰਪਣ ਵਾਸਤੇ ਰੱਖਿਆ ਹੈ, ਇਸ ਪ੍ਰਕਾਰ ਦਾ ਇਹ ਸੁੰਦਰ ਹਰਿਮੰਦਰ ਬਣਿਆ ਹੋਇਆ ਹੈ। ਹੁਕਮ ਦੁਆਰਾ ਜਿਨ੍ਹਾਂ ਨੂੰ ਸਵਾਰ ਲਿਆ, ਜਿਨ੍ਹਾਂ ਦੇ ਜਿਹੜਾ ਕੋਈ ਮੰਦਰ ਵੀ ਪਾਤਸ਼ਾਹ ਨੇ ਕਿਸੇ ਨੇ ਕਿਹਾ ਸੀ ਕਿ ਵੀ ਮੇਰੇ ਵਾਸਤੇ ਮੰਦਰ ਸਵਾਰੋ, ਮੈਂ ਆਵਾਂਗਾ ਤੇ ਦਰਸ਼ਨ ਦਿਆਂਗਾ। ਉਸ ਵੇਲੇ ਲੋਕਾਂ ਨੇ ਸਾਰਿਆਂ ਨੂੰ ਤਿਆਰੀ ਕੀਤੀ, ਸਾਰਿਆਂ ਨੂੰ ਮਕਾਨ ਬਣਾਏ, ਸਜਾਏ। ਸਜਾ ਕੇ ਜਦੋਂ ਪਾਤਸ਼ਾਹ ਨੂੰ ਕੋਈ ਪਰਖਣ ਵਾਸਤੇ ਦੌਰੇ 'ਚ ਦੇਰ ਰੱਖੀ, ਉਸ ਵੇਲੇ ਸਾਰਿਆਂ ਨੇ ਕਿਸੇ ਦਾ ਸ਼ਰਾਬਖਾਨਾ ਬਣਾ ਲਿਆ, ਉਹਨਾਂ ਮੰਦਰਾਂ 'ਚ ਸ਼ਰਾਬ ਕੱਢਣ ਲੱਗ ਗਏ ਅਤੇ ਕਈਆਂ ਨੇ ਧੂਏ ਨਾਲ ਊਂ ਕਾਲੇ ਹੀ ਕਰ ਦਿੱਤੇ ਅਤੇ ਕਈਆਂ ਨੇ ਉਸ ਥਾਵਾਂ ਵਿੱਚ ਹੋਰ ਹੀ ਕਰਮ ਕਰਨ ਲੱਗ ਗਏ, ਕਈਆਂ ਨੇ ਪਸ਼ੂ ਹੀ ਉੱਥੇ ਡੱਕ ਦਿੱਤੇ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਕੀਤਾ। ਇਸ ਪ੍ਰਕਾਰ ਜਦੋਂ ਪਾਤਸ਼ਾਹ ਨੇ ਫੇਰਾ ਪਾਇਆ, ਉਹ ਜਿਹੜੇ ਬਣਾਏ ਸੀ ਉਹਦੇ ਹੁਕਮ ਨਾਲ ਮੰਦਰ, ਉਹਨਾਂ ਮੰਦਰਾਂ ਨੂੰ ਵੇਖਿਆ ਕਿ ਕਿਸੇ ਦੇ ਪਸ਼ੂ ਬੰਨੇ ਹੋਏ ਹੈ ਅਤੇ ਕਿਸੇ ਦੇ ਜਾਲੇ ਪਏ ਹੋਏ ਹੈ, ਕਿਸੇ ਨੇ ਰੋਸ਼ਨਦਾਨ ਹੀ ਭੰਨ ਦਿੱਤੇ ਹੈ, ਕਿਸੇ ਨੇ ਕਲਸ ਹੀ ਭੰਨ ਦਿੱਤੇ ਹੈ। ਸਾਰਿਆਂ ਨੂੰ ਉਹਨੇ ਗ੍ਰਿਫਤਾਰ ਕਰ ਲਿਆ। ਕਹਿਣ ਲੱਗਾ, ਮੈਂ ਕਿਹਾ ਸੀ ਮੇਰੀ ਪ੍ਰਾਪਤੀ ਵਾਸਤੇ ਮੰਦਰ ਬਣਾਏ, ਤੁਸੀਂ ਕੀ ਕੀਤਾ? ਕਈਆਂ ਰੋਸ਼ਨਦਾਨ ਸਾਧ ਸੰਗਤ ਜੀ ਸੇਲੀਆਂ ਮਨਾਉਣੀਆਂ ਸ਼ੁਰੂ ਕਰਤੀਆਂ, ਕਈਆਂ ਨੇ ਕਲਸ ਹੀ ਭੰਨ ਦਿੱਤੇ, ਕੇਸ ਹੀ ਕਤਲ ਕਰ ਦਿੱਤੇ, ਕਈਆਂ ਨੇ ਦਾੜ੍ਹੀ ਜਿਹੜੀ ਮਨਾਉਣੀ ਹੈ ਦਰਵਾਜ਼ੇ ਹੀ ਭੰਨ ਦਿੱਤੇ। ਇਸ ਪ੍ਰਕਾਰ ਦੀ ਹਾਲਤ ਕੀਤੀ। ਕਈਆਂ ਨੇ ਤਮਾਕੂ ਨਾਲ ਧੂੰਆਂ ਧਾਰ ਹੀ ਸਰੀਰ 'ਚ ਕਰ ਛੱਡਿਆ, ਕਈਆਂ ਨੇ ਸ਼ਰਾਬ ਦਾ ਠੇਕਾ ਹੀ ਇਹ ਸਰੀਰ ਬਣਾ ਛੱਡਿਆ। ਇਸ ਪ੍ਰਕਾਰ ਸਾਧ ਸੰਗਤ ਜਿਨ੍ਹਾਂ ਦੇ ਬੇਸਫਾਈ ਵਾਲੇ ਸੀ ਅਤੇ ਕਈਆਂ ਨੇ ਕਾਮ ਕ੍ਰੋਧ ਪਸ਼ੂ ਹੀ ਅੰਦਰ ਵਾੜ ਛੱਡੇ, ਇਸ ਢੱਟੇ ਹੀ ਕੈਦ ਕਰ ਛੱਡੇ ਰਾਗ ਦਵੈਖ, ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਡੰਡ ਦਿੱਤਾ। ਫਿਰ ਮਨੁੱਖਾ ਜਨਮ ਨਹੀਂ ਉਹਨਾਂ ਨੂੰ ਪ੍ਰਾਪਤ ਹੋਇਆ। ਅਤੇ ਜਿਨ੍ਹਾਂ ਦਾ ਆ ਕੇ ਮਹਾਰਾਜ ਨੇ ਵੇਖਿਆ ਵੀ ਭਗਤੀ ਦਾ ਚੰਦੋਆ ਤਣਿਆ ਹੋਇਆ ਹੈ ਅਤੇ ਜਿਨ੍ਹਾਂ ਦੇ ਅੰਦਰ ਸਰਧਾ ਦੀ ਵਿਛਾਈ ਵੇਖੀ, ਗਿਆਨ ਦਾ ਸ਼ਮਾਦਾਨ ਵੇਖਿਆ ਅਤੇ ਪਰਮੇਸ਼ਰ ਦਾ ਸਰਵਣ ਮਨ ਰੂਪ Kirtan ਦੇਖਿਆ ਅਤੇ ਮੋਹ ਦੇ ਜਾਲੇ ਜਿਨ੍ਹਾਂ ਦੇ ਟੁੱਟੇ ਹੋਏ ਸੀ, ਸਾਬਤ ਸੂਰਤ ਸੀ, ਉਹਨਾਂ ਤੇ ਖੁਸ਼ ਹੋ ਕੇ ਪਰਮੇਸ਼ਰ ਨੇ ਆਪਦੀ ਪ੍ਰਾਪਤੀ ਉਹਨੂੰ ਦਿੱਤੀ। ਉਹਨਾਂ ਨੂੰ ਕਿਹਾ ਕਿ ਲੈ ਵੀ ਹੁਣ ਤੁਸੀਂ ਇਹ ਮੇਰੇ ਰਾਜ ਦੇ ਤੁਸੀਂ ਮਾਲਕ ਹੋ। ਇਉਂ ਗੁਰੂ ਸਾਹਿਬ ਨੇ ਕਿਰਪਾ ਕਰਕੇ ਜਿਨ੍ਹਾਂ ਦੇ ਮਨ ਸੁਧਾਰ ਦਿੱਤੇ ਹੈ, ਜਿਨ੍ਹਾਂ ਦੇ ਜੀਵਨ ਸੁਧਾਰਤੇ ਹੈ, ਉਹਨਾਂ ਨੂੰ ਨਿਹਾਲ ਕਰਤਾ। ਵਾਹਿਗੁਰੂ ਨੂੰ ਪ੍ਰਤੱਖ ਹੋ ਕੇ ਉਹਨਾਂ ਦੇ ਹਿਰਦੇ ਵਿੱਚੋਂ ਇਹ ਪ੍ਰਕਰਨ ਕਹਿੰਦੇ ਹਨ ਰੱਖਿਆ ਹੁਕਮ ਦੁਆਰਾ ਜਿਨ੍ਹਾਂ ਨੂੰ ਸਵਾਰ ਕੇ ਰੱਖਿਆ ਨਾ ਇਹ ਮਨੁੱਖਾ ਦੇਹ ਨੂੰ, ਇਹਦੇ ਚ ਔਗਣ ਨਹੀਂ ਪੈਣ ਦਿੱਤੇ, ਉਹਨਾਂ ਤੇ ਮਹਾਰਾਜ ਸਾਹਿਬ ਨੇ ਮਿਹਰ ਕਰ ਦਿੱਤੀ ਹੈ।
ਰਖਿਆ ਹੁਕਮ ਸਵਾਰ। ਧੁਰ ਲੇਖ ਲਿਖਿਆ ਸੋ ਕਮਾਵਣਾ,
ਧੁਰੋਂ ਵਾਹਿਗੁਰੂ ਨੇ ਲੇਖ ਲਿਖਤਾ ਕਿ ਇਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ ਇਸ ਮਨੁੱਖਾ ਜਨਮ 'ਚ। ਉਹਦੇ ਅਨੁਸਾਰ ਜਿਨ੍ਹਾਂ ਨੂੰ ਕਮਾਈ ਨੂੰ ਕਮਾਉਣਾ ਕੀਤਾ, ਭਾਵ ਭਗਤੀ ਕੀਤੀ ਹੈ,
ਕੋਈ ਨਾ ਮੇਟਣ ਹਾਰ।
ਉਹਨਾਂ ਨੂੰ ਜ਼ਰੂਰ ਪਰਮੇਸ਼ਰ ਪ੍ਰਾਪਤ ਹੋ ਸਕਦਾ ਹੈ। ਕੋਈ ਉਹਨਾਂ ਦੇ ਲੇਖ ਨੂੰ ਮੇਟਣ ਨੂੰ ਸਮਰੱਥ ਨਹੀਂ ਵੀ ਇਹਨੂੰ ਨਾ ਪ੍ਰਾਪਤ ਹੋਵੇ, ਕੋਈ ਮੇਟਣ ਵਾਲਾ ਨਹੀਂ, ਜ਼ਰੂਰ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ।
ਸ਼ਬਦ ਚੀਨ ਸੁਖ ਪਾਇਆ,
ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣਿਆ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਸੱਚਾ ਨਾਏ ਪਿਆਰ।
ਸੱਚੇ ਪਰਮੇਸ਼ਰ ਦੇ ਨਾਮ ਦਾ ਪਿਆਰ ਜਿਨ੍ਹਾਂ ਦੇ ਅੰਦਰ ਲੱਗ ਗਿਆ ਹੈ।
ਹਰ ਮੰਦਰ ਸਬਦ ਸੋਹਣਾ,
ਇਹ ਹਰਮੰਦਰ ਸਾਹਿਬ ਜਿਹੜਾ ਮਨੁੱਖਾ ਜਨਮ ਹੈ, ਜੇ ਸ਼ਬਦ ਦੀ ਕਮਾਈ ਕਰੇ ਤਾਂ ਹੀ ਇਹ ਸੋਹਣਾ ਬਣਦਾ ਹੈ, ਐਵੇਂ ਔਗਣਾਂ ਨਾਲ ਇਹ ਸੋਹਣਾ ਨਹੀਂ ਰਹਿੰਦਾ ਹੈ।
ਕਾਂਚਨ ਕੂਟ ਅਪਾਰ।
ਇਹ ਸੋਨੇ ਦਾ ਕਿਲ੍ਹਾ ਬਣ ਜਾਂਦਾ ਸਾਧ ਸੰਗਤ, ਜਿਵੇਂ ਹਰਮੰਦਰ ਸਾਹਿਬ ਸੋਨੇ ਦਾ ਬਣਿਆ ਹੋਇਆ, ਇਵੇਂ ਮਨੁੱਖਾ ਦੇ ਜਿਹੜਾ ਸੋਨਾ ਸ਼ੁੱਧ ਜਿਹੜਾ ਹਿਰਦਾ ਹੋ ਜਾਂਦਾ ਹੈ। ਇਹ ਜਿਸ ਪ੍ਰਕਾਰ ਸੋਨਾ ਸਾਰੀਆਂ ਧਾਤਾਂ ਚੋਂ ਸ਼ੁੱਧ ਹੈ, ਪਵਿੱਤਰ ਮੰਨਿਆ ਹੈ, ਇਸ ਪ੍ਰਕਾਰ ਕੰਚਨ ਦੀ ਨਿਆਈ ਸ਼ੁੱਧ ਮਨ ਜਿਨ੍ਹਾਂ ਦਾ ਹੋ ਗਿਆ ਹੈ। ਕੰਚਨ ਕਾਇਆ ਕੋਟਗੜ੍ਹ ਵਿੱਚ ਹਰ ਹਰ ਸਿੱਧਾ, ਉਹ ਕੰਚਨ ਦਾ ਕੋਟ ਬਣ ਗਿਆ ਜਿਹਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਸਿੱਧ ਪ੍ਰਾਪਤੀ ਹੋਈ ਹੈ। ਇਸ ਪ੍ਰਕਾਰ
ਕਾਂਚਨ ਕੂਟ ਅਪਾਰ।
ਕੰਚਨ ਸੁੱਧ ਜਿਨ੍ਹਾਂ ਨੂੰ ਬਣਾ ਲਿਆ, ਕੋਟ ਅੰਤਾ ਕਰਨ ਨੂੰ ਅਪਾਰ ਦੀ ਪ੍ਰਾਪਤੀ ਵਾਲਾ ਉਹ ਸੋਨੇ ਦਾ ਕਿਲ੍ਹਾ ਬਣ ਗਿਆ ਹੈ।
ਹਰ ਮੰਦਰ ਇਹੋ ਜਗਤ ਹੈ,
ਹੁਣ ਮਹਾਰਾਜ ਸਾਹਿਬ ਵਿਅਸ਼ਟੀ ਉਪਾਧੀ ਦੁਆਰਾ ਦੇਹ ਨੂੰ ਇੱਕ ਇੱਕ ਨੂੰ ਕਿਹਾ ਸੀ ਨਾ ਮਨੁੱਖਾ ਜਨਮ ਨੂੰ ਵੀ ਇਹ ਹਰਮੰਦਰ ਹੈ। ਹੁਣ ਸਮਸ਼ਟੀ ਉਪਾਧੀ ਦੁਆਰਾ ਦੱਸਦੇ ਹੈ ਕਿ ਸਾਰਾ ਸੰਸਾਰ ਵੀ ਵਾਹਿਗੁਰੂ ਦਾ ਮੰਦਰ ਹੀ ਹੈ, ਇਹ ਵੀ ਹਰਮੰਦਰ ਸਾਹਿਬ ਹੈ।
ਗੁਰ ਬਿਨ ਘੋਰ ਅੰਧਾਰ।
ਪਰ ਇਹਦੇ 'ਚ ਗੁਰੂ ਸਾਹਿਬ ਤੋਂ ਬਗੈਰ ਭਿਆਨਕ ਹਨੇਰਾ ਸਾਰਿਆਂ ਨੂੰ ਪਿਆ ਹੋਇਆ ਹੈ, ਅਗਿਆਨ ਦਾ ਬੜਾ ਭਾਰੀ ਅੰਧੇਰਾ ਹੈ। ਇਹਨਾਂ ਦੇ ਅੰਦਰ ਗਿਆਨ ਦੇ ਸ਼ਮਾਦਾਨ ਜਗੇ ਬਿਨਾਂ ਦਰਸ਼ਨ ਨਹੀਂ ਮਹਾਰਾਜ ਦੇ ਹੋ ਸਕਦੇ।
ਦੂਜਾ ਭਾਉ ਕਰ ਪੂਜਦੇ,
ਇਹ ਮਹਾਰਾਜ ਸਾਹਿਬ ਨੂੰ ਛੱਡ ਕੇ ਵੇਖੋ ਦ્વੈਤ ਭਾਅ ਕਰਕੇ ਹੀ ਪੂਜਾ ਕਰਦੇ ਫਿਰਦੇ ਆ।
ਮਨਮੁਖ ਅੰਧ ਗਵਾਰ।
ਆਵਾਜ਼ ਥੋੜੀ ਮਨਮੁਖ ਅੰਧ ਗਵਾਰ, ਮਨਮੁਖ ਜਿਹੜੇ ਅਗਿਆਨੀ ਹਨ, ਗਵਾਰ ਬੇਸਮਝ ਹਨਗੇ, ਦ્વੈਤ ਭਾਵ ਕਰਕੇ ਹੋਰਨਾਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਫਿਰਦੇ ਹਨ।
ਜਿੱਥੈ ਲੇਖਾ ਮੰਗੀਐ
ਜਿੱਥੇ ਦਰਗਾਹ ਵਿੱਚ ਹਿਸਾਬ ਕਿਤਾਬ ਇਹਨਾਂ ਜੀਆਂ ਦੇ ਪਾਸੋਂ ਮੰਗਿਆ ਜਾਵੇਗਾ,
ਤਿੱਥੈ ਦੇਹ ਜਾਤ ਨਾ ਜਾਏ।
ਉੱਥੇ ਭਾਈ ਕਿਸੇ ਦੀ ਦੇਹ ਤੇ ਕਿਸੇ ਦੀ ਜਾਤੀ ਅਭਿਮਾਨ ਨਹੀਂ ਜਾਵੇਗਾ, ਇੱਥੇ ਹੀ ਰਹਿ ਜਾਣਗੀਆਂ।
ਸਾਚ ਰਤੇ ਸੇ ਉਬਰੇ,
ਜਿਹੜੇ ਸੱਚੇ ਨਾਮ 'ਚ ਰੰਗੇ ਹੋਏ ਹੈ ਉਹ ਉਬਰੇ ਬਚੇ ਹਨ ਉਸ ਸਥਾਨ ਵਿੱਚ।
ਦੁਖੀਏ ਦੂਜੈ ਭਾਏ।
ਜਿਹੜੇ ਦ્વੈਤ ਭਾਵ ਵਾਲੇ ਉਹ ਦੁਖੀ ਹੁੰਦੇ ਹਨ।
ਹਰ ਮੰਦਰ ਮਹਿ ਨਾਮ ਨਿਧਾਨ ਹੈ,
ਵੇਖੋ ਭਾਈ, ਇਹ ਦੇਹ ਮਨੁੱਖਾ ਜਨਮ ਹੈ ਜਿਹੜੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਸਰਾਮ। ਇਹਦੇ 'ਚ ਨਾਮ ਦਾ ਖਜ਼ਾਨਾ ਮਹਾਰਾਜ ਸਾਹਿਬ ਨੇ ਰੱਖਿਆ ਹੋਇਆ ਹੈ ਸਰੀਰ ਰੂਪੀ ਹਰਮੰਦਰ ਦੇ ਵਿੱਚ।
ਨਾ ਬੂਝੈ ਮੁਗਧ ਗਵਾਰ।
ਜਿਹੜੇ ਮੂਰਖ ਹਨਗੇ, ਬੇਸਮਝ ਹਨ, ਸ਼ਾਸਤਰ ਗਿਆਨ ਤੋਂ ਹੀਣੇ ਮੁਗਧ ਗਵਾਰ, ਜਿਹੜੇ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲੇ ਗਵਾਲੇ ਹਨ, ਉਹ ਨਹੀਂ ਸਮਝਦੇ ਹਨ।
ਗੁਰ ਪ੍ਰਸਾਦੀ
ਦੇਹ ਅਭਿਮਾਨ ਰੂਪੀ ਗਵਾਰ ਚੰਡਾਲ ਹਨਗੇ। ਦੇਹ ਅਭਿਮਾਨ ਨੂੰ ਜੱਤਰ ਪਾਪ, ਦੇਹ ਅਭਿਮਾਨ ਵਰਗਾ ਹੋਰ ਕੋਈ ਪਾਪ ਨਹੀਂ ਹੈ।
ਗੁਰ ਪ੍ਰਸਾਦੀ ਚੀਨਿਆ,
ਜਿਨ੍ਹਾਂ ਨੂੰ ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਸਰੂਪ ਨੂੰ ਚੀਨਿਆ ਜਾਣਿਆ ਹੈ,
ਹਰ ਰਾਖਿਆ ਉਰ ਧਾਰ।
ਉਹਨਾਂ ਨੇ ਹਰੀ ਅਕਾਲ ਪੁਰਖ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ।
ਗੁਰ ਕੀ ਬਾਣੀ ਗੁਰ ਤੇ ਜਾਤੀ,
ਇਹ ਸਤਿਗੁਰੂ ਸਾਹਿਬ ਦੀ ਬਾਣੀ ਜਿਹੜੀ ਗੁਰਾਂ ਦੁਆਰਾ ਜਾਣੀ ਗਈ ਹੈ, ਆਪੋ ਨਹੀਂ ਕਿਸੇ ਨੂੰ ਸਮਝ ਪੈਂਦੀ ਹੈ।
ਜੇ ਸ਼ਬਦ ਰਤੇ ਰੰਗ ਹੋ ਲਾਏ।
ਗੁਰੂ ਸਾਹਿਬ ਦੁਆਰਾ ਜਿਹੜੇ ਸ਼ਬਦ ਵਿੱਚ ਰੰਗੇ ਹੋਏ ਹੈ ਅਤੇ ਰੰਗ ਆਨੰਦ ਮਹਾਰਾਜ ਨੇ ਜਿਨ੍ਹਾਂ ਨੂੰ ਲਾ ਦਿੱਤਾ ਹੈ, ਉਹਨਾਂ ਨੂੰ ਗੁਰੂ ਸਾਹਿਬ ਤੋਂ ਹੀ ਇਹ Gurbani ਦੇ ਰਸ ਨੂੰ ਜਾਣਿਆ ਹੈ, ਬਾਕੀਆਂ ਨੂੰ ਸਮਝ ਨਹੀਂ ਪੈਂਦੀ ਹੈ।
ਪਵਿੱਤ ਪਾਵਨ ਸੇ ਜਨ ਨਿਰਮਲ,
ਉਹ ਪਵਿੱਤਰ ਹਨ ਸਰੀਰ ਕਰਕੇ, ਪਾਵਨ ਹਨਗੇ ਬਾਣੀ ਕਰਕੇ, ਨਿਰਮਲ ਹਨ ਮਨ ਕਰਕੇ ਉਹ ਪੁਰਖ ਲੋਕ ਪਰਲੋਕ ਵਿੱਚ।
ਹਰ ਕੈ ਨਾਮ ਸਮਾਏ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦੀ ਮਸਤੀ ਚਾੜੀ ਹੈ, ਹਰੀ ਦੇ ਨਾਮ 'ਚ ਲੀਨ ਹੋ ਗਏ ਹੈ, ਸਮਾ ਗਏ ਹਨ, ਮਿਲ ਗਏ ਹਨ ਜੋ।
ਹਰ ਮੰਦਰ ਹਰ ਕਾ ਹਾਟ ਹੈ,
ਇਹ ਹਰਮੰਦਰ ਸਾਹਿਬ ਭਾਈ ਹਰੀ ਦੀ ਹੱਟ ਹੈ ਸੁੰਦਰ ਭਰਾ, ਸਾਧ ਸੰਗਤ ਰੂਪੀ ਹੱਟ ਹੈ ਹਰਮੰਦਰ ਸਾਹਿਬ ਦੇ ਜਿਹੜੀ ਹੈ ਅੰਤଃਕਰਨੀ ਹੱਟ ਹੈ ਉਸ ਦੀ ਪ੍ਰਾਪਤੀ ਦੀ ਇਹ।
ਰਖਿਆ ਸ਼ਬਦ ਸਵਾਰ।
ਜਿਨ੍ਹਾਂ ਨੇ ਸ਼ਬਦ ਦੁਆਰਾ ਆਪਣੇ ਹਿਰਦੇ ਨੂੰ ਸਵਾਰ ਕੇ ਰੱਖਿਆ ਹੈ।
ਤਿਸ ਵਿੱਚ
ਘੜੀ।
ਤਿਸ ਵਿੱਚ ਸੌਦਾ ਏਕ ਨਾਮ।
ਉਸ ਦੇਹ ਦੇ ਅੰਦਰ ਸੌਦਾ ਇੱਕ ਪਰਮੇਸ਼ਰ ਦੇ ਨਾਮ ਦਾ ਪ੍ਰਾਪਤ ਕਰਦੇ ਹਨ।
ਗੁਰਮੁਖ ਲੈਨ ਸਵਾਰ।
ਗੁਰਮੁਖ ਜਿਹੜੇ ਹਨ ਸਵਾਰ ਕੇ ਆਪਣੇ ਜੀਵਨ ਨੂੰ ਪ੍ਰਾਪਤ ਕਰ ਲੈਂਦੇ ਹਨ ਗੁਰਾਂ ਦੇ ਪਾਸੋਂ।
ਹਰ ਮੰਦਰ ਮਹਿ ਮਨ ਲੋਹਟ ਹੈ।
ਇਹ ਹਰਮੰਦਰ ਸਾਹਿਬ ਜਿਹੜਾ ਮਨੁੱਖਾ ਦੇਹ ਹੈ, ਇਹਦੇ 'ਚ ਮਨ ਲੋਹਟ ਲੋਭੀ ਹੈ, ਲੋਹਟ ਲੋਹੇ ਦੇ ਟੁਕੜੇ ਵਰਗਾ ਹੈ, ਜੜ ਹੈ, ਜਰਕ ਲੱਗੀ ਹੋਈ ਹੈ ਇਸ ਦੇ ਤਾਈਂ ਪਾਪਾਂ ਦੀ, ਇਸ ਪ੍ਰਕਾਰ ਕਠੋਰ ਚਿੱਤ ਹੈ, ਲੋਹੇ ਦੇ ਲੋਹੇ ਦੇ ਟੁਕੜੇ ਦੀ ਨਿਆਈ ਹੈ।
ਮੋਹਿਆ ਮੋਹਿਆ ਦੂਜੈ ਭਾਇ।
ਇਹ ਦ્વੈਤ ਭਾਅ ਦੇ 'ਚ ਲੋਭੀ ਮੋਹਿਆ ਗਿਆ ਹੈ, ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਨ ਲੱਗ ਗਿਆ ਮਹਾਰਾਜ ਨੂੰ ਛੱਡ ਕੇ।
ਪਾਰਸ ਭੇਟਿਐ ਕੰਚਨ ਭਇਆ।
ਲੋਹੇ ਦਾ ਟੁਕੜਾ ਭਾਵੇਂ ਜਰ ਦਾ ਖਾਧਾ ਹੋਵੇ, ਪਰ ਪਾਰਸ ਨਾਲ ਮਿਲ ਕੇ ਸੋਨਾ ਬਣ ਜਾਂਦਾ। ਇਸੇ ਪ੍ਰਕਾਰ ਭਾਵੇਂ ਵਿਸ਼ਿਆਂ ਰੂਪੀ ਜਰ ਦਾ ਇਹ ਖਾਧਾ ਹੋਇਆ ਹੈ, ਸਤਿਗੁਰੂ ਦੇ ਸ਼ਬਦ ਰੂਪੀ ਪਾਰਸ ਨਾਲ ਮਿਲ ਕਰਕੇ ਕੰਚਨ ਸੁੱਧ ਵਾਹਿਗੁਰੂ ਦਾ ਸਰੂਪ ਹੋ ਗਿਆ।
ਕੀਮਤ ਕਹੀ ਨਾ ਜਾਏ।
ਫੇਰ ਜਿਹੜਾ ਸੋਨਾ ਬਣ ਜਾਵੇ ਉਹਦਾ ਕੀ ਮੁੱਲ ਪਾਵੇ ਕੋਈ। ਇਸੇ ਪ੍ਰਕਾਰ ਜਦੋਂ ਇਹ ਸੁੱਧ ਸਰੂਪ ਪਰਮੇਸ਼ਰ ਦਾ ਬਣ ਗਿਆ, ਇਹਦੀ ਕੀਮਤ ਨਹੀਂ ਕਹੀ ਜਾ ਸਕਦੀ ਬ੍ਰਹਮ ਲੋਕ ਦੀ ਪ੍ਰਾਪਤੀ ਦੀ ਜਾਂ ਸਵਰਗ ਦੇ ਰਾਜ ਦੀ ਪ੍ਰਾਪਤੀ ਦੀ। ਇਹ ਅਮੋਲਕ ਬਣ ਗਿਆ ਜੀਵਨ ਮਹਾਰਾਜ ਦੀ ਕਿਰਪਾ ਕਰਕੇ।
ਹਰ ਮੰਦਰ ਮਹਿ ਹਰ ਵਸੈ।
ਦੇਖ ਲਓ, ਇਹ ਹਰਿਮੰਦਰ ਸਾਹਿਬ ਹੈ ਜਿਹੜਾ ਸੰਸਾਰ ਤੇ ਦੇਹ, ਇਹਦੇ 'ਚ ਪਰਮੇਸ਼ਵਰ ਆਪ ਹੀ ਵਸ ਰਿਹਾ ਹੈ।
ਸਰਬ ਨਿਰੰਤਰ ਸੋਇ।
ਉਹ ਸਾਰਿਆਂ ਦੇ ਅੰਦਰ ਇੱਕ ਰਸ ਪਰਮੇਸ਼ਰ ਹੈ।
ਨਾਨਕ ਗੁਰਮੁਖ ਬਣ ਜੀਐ,
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਤਨ ਮਨ ਧਨ ਦੇ ਕੇ ਨਾਮ ਨੂੰ ਬਣ ਜਾਈਏ, ਖਰੀਦਣਾ ਕਰੀਏ,
ਸੱਚਾ ਸੌਦਾ ਹੋਏ।
ਫਿਰ ਇਹ ਸੱਚਾ ਸੌਦਾ ਮੁਕਤੀ ਦੀ ਪ੍ਰਾਪਤੀ ਦਾ ਹੋ ਜਾਵੇਗਾ ਗੁਰਾਂ ਤੋਂ।
ਪ੍ਰਭਾਤੀ ਮਹੱਲਾ ਤੀਜਾ। ਭੈ ਭਾਏ ਜਾਗੇ ਸੇ ਜਨ ਜਾਗਰਣ ਕਰਹਿ।
ਫਿਰ ਭਾਈ ਜਿਹੜੇ ਭੈ ਦੇ ਸੰਯੁਕਤ ਹੋ ਕੇ ਪ੍ਰੇਮ ਵਿੱਚ ਜਾਗੇ ਹੈ, ਉਹ ਗਿਆਨ ਅਵਸਥਾ ਜਾਗਣਾ ਕਰਦੇ ਹਨ।
ਹਉਮੈ ਮੈਲ ਉਤਾਰ।
ਉਹਨਾਂ ਦੇਹ ਦੀ ਹਉਮੈ ਦੀ ਮੈਲ ਅੰਦਰੋਂ ਉਤਾਰ ਦਿੱਤੀ, ਐਸੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।
ਸਦਾ ਜਗ ਹੈ ਘਰ ਆਪਣਾ ਰਾਖੈ।
ਉਹ ਸਦਾ ਗਿਆਨ ਅਵਸਥਾ ਜਾਗਦੇ ਹੈ, ਆਪਣੇ ਘਰ ਅੰਤःਕਰਨ ਨੂੰ ਵਿਕਾਰਾਂ ਤੋਂ ਰੋਕ ਕੇ ਰੱਖਦੇ ਹੈ, ਘਰ ਆਪਣੇ ਸਰੀਰ ਨੂੰ ਕੁਸੰਗਤ ਤੋਂ ਬਚਾ ਕੇ ਰੱਖਦੇ ਹੈ, ਘਰ ਆਪਣੀ ਰਸਨਾ ਨੂੰ ਕਠੋਰ ਵਾਕ ਬੋਲਣ ਤੋਂ ਰੋਕ ਕੇ ਰੱਖਦੇ ਹੈ। ਇਹ ਆਪਣੇ ਘਰ ਦੇ ਅੰਦਰ ਗੁਣਾਂ ਨੂੰ ਸਾਂਭ ਕੇ ਰੱਖਦੇ ਹਨ।
ਪੰਚ ਤਸਕਰ ਕਾਢੈ ਮਾਰ।
ਪੰਜ ਜਿਹੜੇ ਚੋਰ ਆ ਸੁਭ ਗੁਣਾਂ ਰੂਪੀ ਧਨ ਨੂੰ ਲੁੱਟਣ ਵਾਲੇ, ਉਹਨਾਂ ਨੂੰ ਸਮਦਮ ਸਾਧਨ ਰੂਪੀ ਮਾਰ ਕੁੱਟ ਪਾ ਕੇ ਕੱਢ ਦਿੰਦੇ ਹਨ।
ਮਨ ਮੇਰੇ ਗੁਰਮੁਖ ਨਾਮ ਧਿਆਏ।
ਹੇ ਮੇਰੇ ਪਿਆਰੇ ਮਨਾ, ਗੁਰਮੁਖਾਂ ਦੀ ਸੰਗਤ ਕਰਿਆ ਕਰ ਅਤੇ ਮਹਾਰਾਜ ਦੇ ਨਾਮ ਨੂੰ ਧਿਆਇਆ ਕਰ।
ਜਿਤ ਮਾਰਗ ਹਰ ਪਾਈਐ,
ਜਿਸ ਭਾਵ ਭਗਤੀ ਗਿਆਨ ਰੂਪੀ ਮਾਰਗ 'ਚ ਚੱਲ ਕੇ, ਸਰਧਾ ਰੂਪੀ ਮਾਰਗ ਚੱਲ ਕੇ, ਸਰਧਾਵਾਨ ਲਭਤੇ ਗਿਆਨ ਪਰਮੇਸ਼ਰ ਦੀ ਪ੍ਰਾਪਤੀ ਕਰੀਦੀ ਹੈ।
ਮਨ ਸੇਈ ਕਰਮ ਕਮਾਏ।
ਹੇ ਮਨਾ, ਤੈਨੂੰ ਉਹੇ ਜਿਹੇ ਸਕਾਮ ਕਰਮਾਂ ਨੂੰ ਛੱਡ ਕੇ, ਨਖਿੱਧ ਕਰਮਾਂ ਨੂੰ ਛੱਡ ਕੇ ਨਿਸ਼ਕਾਮ ਕਰਮਾਂ ਨੂੰ ਕਮਾਉਣਾ ਕਰ।
ਰਹਾਉ। ਗੁਰਮੁਖ ਸਹਿਜ ਧੁਨ ਊਪਜੈ,
ਗੁਰਮੁਖਾਂ ਦੀ ਸੰਗਤ ਕਰਕੇ ਸ਼ਾਂਤੀ ਵਾਲੀ ਧੁਨੀ ਜੋ ਅਜਪਾ ਜਾਪ ਦੀ ਅੰਦਰੋਂ ਤੇਰੇ ਪ੍ਰਗਟ ਹੋ ਜਾਵੇ।
ਦੁਖ ਹਉਮੈ ਵਿੱਚ ਹੋ ਜਾਏ।
ਫੇਰ ਜਦੋਂ ਅਜਪਾ ਜਾਪ ਪ੍ਰਗਟ ਹੋਏਗਾ, ਹਉਮੈ ਦਾ ਜਿਹੜਾ ਦੁੱਖ ਹੈ ਅੰਦਰੋਂ ਜੰਮਣ ਮਰਨ ਦਾ, ਹਉਮੈ ਵਿੱਚੋਂ ਜਾਣੇ ਕਰਕੇ ਜੰਮਣ ਮਰਨ ਦਾ ਅਗਿਆਨ ਦਾ ਦੁੱਖ ਸਭ ਚਲਿਆ ਜਾਏਗਾ।
ਹਰ ਨਾਮਾ ਹਰ ਮਨ ਵਸੈ,
ਹੇ ਭਾਈ, ਹਰੇਕ ਨਾਵਾਂ ਵਿੱਚੋਂ ਪਰਮੇਸ਼ਰ ਦਾ ਨਾਮ ਜਦੋਂ ਮਨ 'ਚ ਵਸ ਜਾਏਗਾ,
ਸਹਜੇ ਹਰ ਗੁਣ ਗਾਏ।
ਸਹਿਜੇ ਨਿਰਜਤਨ ਜੇ ਮਨ ਦੇ ਫੁਰਨੇ ਫੁਰਦੇ ਰਹਿੰਦੇ ਹੈ, ਜੇ ਬੋਲਚਾਲ ਕਰਦਾ ਰਹਿੰਦਾ, ਇਉਂ ਮਹਾਰਾਜ ਦੇ ਗੁਣ ਗਾਉਣ ਵਾਲੀ ਆਦਤ ਪੈ ਗਈ ਜਦੋਂ,
ਗੁਰਮਤੀ ਮੁਖ ਸੋਹਣੇ,
ਫਿਰ ਗੁਰਮਤਿ ਦੁਆਰਾ ਸੋਭਨੀਕ ਹੋਵੋਗੇ ਤੁਸੀਂ।
ਹਰ ਰਾਖਿਆ ਉਰ ਧਾਰ।
ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਨੂੰ ਹਿਰਦੇ ਦੇ ਅੰਦਰ ਵਸਾ ਕੇ ਰੱਖਿਆ ਹੈ,
ਐਥੈ ਊਥੈ ਸੁਖ ਘਣਾ,
ਐਸ ਲੋਕ 'ਚ ਵੀ ਉਹਨਾਂ ਨੂੰ ਸੁੱਖ ਹੈ, ਪਰਲੋਕ 'ਚ ਵੀ ਘਣਾ ਆਨੰਦ ਹੈ।
ਜਪ ਹਰ ਹਰ ਉਤਰੇ ਪਾਰ।
ਜਿਹੜੇ ਭਗਤ ਲੋਕ ਮਹਾਰਾਜ ਦਾ ਨਾਮ ਜਪ ਕੇ ਹਰ ਹਰ ਨੂੰ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ, ਮੁਕਤ ਹੋ ਗਏ ਹਨ।
ਹਉਮੈ ਵਿੱਚ ਜਾਗਰਣ ਨਾ ਹੋਵਈ,
ਇਹ ਜਿੰਨਾ ਚਿਰ ਦੇਹ 'ਚ ਹਉਮੈ, ਓਨਾ ਚਿਰ ਗਿਆਨ ਅਵਸਥਾ ਦੀ ਜਾਗਰਤਾ ਨਹੀਂ ਪ੍ਰਾਪਤ ਹੁੰਦੀ। ਭਿੰਨੀ ਰਹਿਣੀ ਇਹ ਚਮਕਨ ਤਾਰੇ, ਜਾਗਣ ਸੰਤ ਜਨਾਂ ਮੇਰੇ ਰਾਮ ਪਿਆਰੇ, ਇਹ ਹਉਮੈ ਵਾਲਿਆਂ ਤੋਂ ਨਹੀਂ ਹੋ ਸਕਦੀ।
ਹਰ ਭਗਤ ਨਾ ਪਵਈ ਥਾਏ।
ਉਹਨਾਂ ਦੀ ਹਰੀ ਦੀ ਭਗਤੀ ਕੀਤੀ ਲੇਖੇ 'ਚ ਨਹੀਂ ਪੈਂਦੀ, ਮਹਾਰਾਜ ਪ੍ਰਵਾਨ ਨਹੀਂ ਕਰਦੇ ਹਉਮੈ ਵਾਲਿਆਂ ਦੀ।
ਮਨਮੁਖ ਦਰ ਢੋਈ ਨਾ ਲਹੈ,
ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੈ, ਉਹ ਵਾਹਿਗੁਰੂ ਦਰਗਾਹ 'ਚ ਢੋਈ ਆਸਰਾ ਮਿਲਾਪ ਨਹੀਂ ਲੈ ਸਕਦੇ। ਸਤਸੰਗਤ ਵਿੱਚ ਵੀ ਉਹਨਾਂ ਨੂੰ ਢੋਈ ਆਸਰਾ ਨਹੀਂ ਹੈ, ਅਤੇ ਦਰ ਗਿਆਨ ਦੇ ਅੰਦਰ ਸਥਿਤ ਹੋਣ ਰੂਪ ਤੁਰਿਆ ਪਦ ਰੂਪੀ ਦਰ ਵਿੱਚ ਵੀ ਢੋਈ ਆਸਰਾ ਮਿਲਾਪ ਨਹੀਂ ਲੈਂਦੇ।
ਭਾਇ ਦੂਜੈ ਕਰਮ ਕਮਾਏ।
ਉਹ ਤਾਂ ਦ્વੈਤ ਭਾਜ ਲੱਗੇ ਭਾਈ ਇਸ ਪ੍ਰਕਾਰ ਦੇ ਨਖਿੱਧ ਆਦਿਕ ਅਤੇ ਅਨੇਕ ਪ੍ਰਕਾਰ ਦੇ ਸਕਾਮ ਕਰਮਾਂ ਨੂੰ ਕਮਾਉਂਦੇ ਰਹਿੰਦੇ ਹਨ।
ਤ੍ਰਿਗ ਖਾਣਾ ਤ੍ਰਿਗ ਪਹਿਨਣਾ,
ਉਹਨਾਂ ਦਾ ਜਿਹੜਾ ਖਾਣਾ ਹੈ ਭੋਜਨਾਂ ਦਾ, ਜਿਹੜਾ ਪਹਿਨਣਾ ਹੈ ਪੁਸ਼ਾਕਾਂ ਦਾ, ਸਭ ਤਰਕਾਰ ਯੋਗ ਹੈ। ਖਾਣਾ ਕਹਿੰਦੇ ਸਰਵਣ ਕਰਦੇ ਹੈ, ਪਹਿਨਣਾ ਕਹਿੰਦੇ ਮੰਨਣ ਕਰਦੇ ਹੈ, ਤਰਕਾਰ ਯੋਗ ਹੈ ਉਹਨਾਂ ਪੁਰਖਾਂ ਦਾ।
ਜਿਨ੍ਹਾਂ ਦੂਜੈ ਭਾਏ ਪਿਆਰ।
ਜਿਨ੍ਹਾਂ ਦਾ ਦੁਆਇਤ ਭਾਜ ਪਿਆਰ ਲੱਗਾ ਹੋਇਆ ਹੈ।
ਬਿਸ਼ਟਾ ਕੇ ਕੀੜੇ ਬਿਸ਼ਟਾ ਰਾਤੇ,
ਮਾਤਾ ਦੇ ਗਰਭ ਰੂਪੀ ਮੈਲ ਦੇ ਕੀੜੇ ਹੈ, ਇੱਥੇ ਵਿਸ਼ਿਆਂ ਰੂਪੀ ਬਿਸ਼ਟਾ ਵਿੱਚ ਰੰਗੇ ਹੋਏ ਹਨ।
ਮਰ ਜੰਮਹਿ ਹੋਹਿ ਖੁਆਰ।
ਅੰਤ ਨੂੰ ਮੌਤ ਦੇ ਮਾਰੇ ਹੋਏ ਮਰਦੇ ਰਹਿਣਗੇ, ਵਾਸ਼ਨਾ ਕਰਕੇ ਜੰਮਦੇ ਰਹਿਣਗੇ, ਨਰਕਾਂ 'ਚ ਪੈ ਕੇ ਖਰਾਬ ਹੁੰਦੇ ਰਹਿਣਗੇ।
ਜਿਨ ਕਉ ਸਤਿਗੁਰ ਭੇਟਿਆ,
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਭੇਟਿਆ ਮਿਲ ਪਏ ਹਨ, ਉਹਨਾਂ ਦੇ ਵਿੱਚੋਂ ਉੱਪਰੋਂ ਬਲਿਹਾਰ ਬਲਿਹਾਰ ਕੁਰਬਾਨ ਜਾਣੇ ਹਾਂ।
ਤਿੰਨਾ ਵਿਟਹੁ ਬਲ ਜਾਊ। ਤਿਨ ਕੀ ਸੰਗਤ ਮਿਲ ਰਹਾ,
ਉਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਮਿਲੇ ਰਹੀਏ।
ਸੱਚੇ ਸੱਚ ਸਮਾਉ।
ਇਸ ਪ੍ਰਕਾਰ ਸੱਚੇ ਨਾਮ ਨੂੰ ਸਰਵਣ ਕਰਕੇ, ਸੱਚੇ ਨਾਮ ਦਾ ਮੰਨਣ ਕਰਕੇ, ਸੱਚੇ ਨਾਮ ਦੀ ਕਮਾਈ ਕਰਕੇ ਸੱਚ ਸਰੂਪ 'ਚ ਸਮਾਉਣਾ ਹੋਵੇਗਾ। ਸੱਚੇ ਸੱਚ ਸਮਾਉ ਜਿਹੜੇ ਹਿਰਦੇ ਸਚਾਈ ਵਾਲੇ ਹਨ, ਉਹਨਾਂ ਦਾ ਸੱਚ ਵਿੱਚ ਸਮਾਉਣਾ ਹੁੰਦਾ ਹੈ। ਸੱਚੇ ਸਤਿਗੁਰਾਂ ਦੁਆਰਾ ਸੱਚੇ ਪਰਮੇਸ਼ਰ 'ਚ ਮਿਲਾਪ ਹੁੰਦਾ ਹੈ।
ਪੂਰੈ ਭਾਗ ਗੁਰ ਪਾਈਐ,
ਇਉਂ ਪੂਰਨ ਭਾਗਾਂ ਕਰਕੇ ਗੁਰੂ ਸੱਚੇ ਪਾਤਸ਼ਾਹ ਪਾਏ ਜਾਂਦੇ ਹਨ।
ਉਪਾਇ ਕਿਤੈ ਨਾ ਪਾਇਆ ਜਾਏ।
ਹੋਰ ਕਿਸੇ ਯਤਨ ਕਰਕੇ, ਹੋਰ ਸਾਧਨਾ ਕਰਕੇ, ਜਲ ਧਾਰਾ ਕਰਨੇ ਕਰਕੇ, ਧੂਣੀਆਂ ਤਾਉਣੇ ਕਰਕੇ, ਪੁੱਠੇ ਲਮਕਣੇ ਕਰਨੇ ਕਰਕੇ ਕਿਸੇ ਪ੍ਰਕਾਰ ਮਹਾਰਾਜ ਪਾਇਆ ਨਹੀਂ ਜਾਂਦਾ ਹੈ।
ਸਤਿਗੁਰ ਤੇ ਸਹਿਜ ਊਪਜੈ,
ਸਤਿਗੁਰਾਂ ਤੋਂ ਬ੍ਰਹਮ ਗਿਆਨ ਪੈਦਾ ਹੁੰਦਾ ਹੈ।
ਹਉਮੈ ਸ਼ਬਦ ਜਲਾਏ।
ਉਹ ਇਹੋ ਜਿਹਾ ਗਿਆਨ ਹੈ, ਹਉਮੈ ਜਿਹੜੀ ਹੈ ਨਾ ਦੇਹ ਦੀ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਹ ਸ਼ਬਦ ਦੀ ਕਮਾਈ ਕਰਕੇ ਜਾਲ ਦਿੰਦਾ। ਨਾ ਹਉ ਨਾ ਮੈਂ ਨਾ ਹਉ ਹੋਵਾਂ, ਨਾ ਮੈਂ ਸੂਖਮ ਦੇਹ ਹਾਂ, ਨਾ ਮੈਂ ਕਾਰਨ ਦੇਹ ਹਾਂ, ਨਾ ਮੈਂ ਸਥੂਲ ਦੇਹ ਕੀ ਹੋਣਾ ਸੀ। ਇਸ ਪ੍ਰਕਾਰ ਵਾਹਿਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ, ਹਉਮੈ ਨੂੰ ਸ਼ਬਦ ਕਰਕੇ,
ਹਉਮੈ ਸ਼ਬਦ ਜਲਾਏ।
ਹਉਮੈ ਨੂੰ ਗੁਰਾਂ ਦੇ ਸ਼ਬਦ ਕਰਕੇ ਜਾਲ ਦੇਈਦਾ ਹੈ।
ਹਰ ਸਰਣਾਈ ਭਜ ਮਨ ਮੇਰੇ,
ਹੇ ਮੇਰੇ ਮਨਾ, ਗੁਰੂ ਤੀਜੇ ਪਾਤਸ਼ਾਹ ਅਸ਼ਟਪਦੀਆਂ ਦੀ ਸਮਾਪਤੀ ਕਰਦੇ ਹੋਏ ਫਰਮਾਉਂਦੇ ਹਨ, ਹਰੀ ਅਕਾਲ ਪੁਰਖ ਦੀ ਸ਼ਰਨ ਭੱਜ ਕੇ ਪੈ ਜਾ।
ਸਭ ਕਿਛ ਕਰਨ ਜੋਗ।
ਉਹ ਜਿਵੇਂ ਕੋਈ ਆਦਮੀ ਅੱਗ ਦੇ ਵਿੱਚੋਂ ਨਿਕਲ ਕੇ ਭੱਜ ਕੇ ਬਚ ਜਾਵੇ, ਜਿਵੇਂ ਕੋਈ ਸ਼ੇਰ ਦੇ ਮੂੰਹ ਚੋਂ ਨਿਕਲ ਜਾਵੇ, ਜਿਵੇਂ ਕੋਈ ਦੁਸ਼ਮਣਾਂ ਦੀ ਫੌਜ ਚੋਂ ਨਿਕਲ ਕੇ ਪਾਸੇ ਬਚ ਜਾਵੇ, ਇਸ ਪ੍ਰਕਾਰ ਭੱਜ ਕੇ ਇਹਨਾਂ ਵਿਕਾਰਾਂ ਤੋਂ ਹਰੀ ਦੀ ਸ਼ਰਨ ਭੱਜ ਕੇ ਪਾਓ। ਹੇ ਮੇਰੇ ਮਨਾ,
ਸਭ ਕਿਛ ਕਰਨ ਜੋਗ।
ਮੇਰਾ ਵਾਹਿਗੁਰੂ ਸਭ ਕੁਝ ਕਰਨ ਦੇ ਲਾਇਕ ਹੈ, ਜੋ ਚਾਹੇ ਉਹ ਕਰ ਸਕਦਾ ਹੈ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ, ਇੱਕ ਸਿੱਖਿਆ ਚੇਤੇ ਕਰ ਗੁਰਮਤਿ ਦੀ, ਮਹਾਰਾਜ ਦਾ ਨਾਮ ਨਾ ਕਦੇ ਭੁੱਲੇ।
ਜੋ ਕਿਛ ਕਰੈ ਸੋ ਹੋਗ।
ਜੋ ਕੁਝ ਹੁੰਦਾ ਉਹ ਹੁੰਦਾ ਰਹੇ, ਹੋ ਹੁੰਦਾ ਸੀ ਹੁੰਦਾ ਹੈ, ਜਿਹੜਾ ਕਰਦਾ ਸੀ ਜੋ ਕੁ ਕਰਦਾ ਹੁਣ ਹੋ ਰਿਹਾ, ਅੱਗੇ ਨੂੰ ਜੋ ਕੁ ਕਰੇਗਾ ਹੋਵੇਗਾ। ਪਰਮੇਸ਼ਰ ਦਾ ਨਾਮ ਨਾ ਭੁੱਲੇ, ਇਹ ਚੇਤੇ ਪੱਕੇ ਕਰ ਲਾ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ।